ਕਹਿ ਨਾਨੀ ਬਾਏ। ਕੀ ਚੀਜ਼ੀ ਲੈ ਕੇ ਆਵਾਂ ਕਰੇ? ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਚੱਲੇ ਹਾਂ ਜੀ ਨਮਾਦਿਆਂ ਦੇ ਮੇਲੇ ਤੇ।
ਯੈਸ, ਅਸੀਂ ਅੱਜ ਚੱਲੇ ਹਾਂ ਜੀ ਨਮਾਜ਼ਾਂ ਦੇ ਮੇਲੇ ਤੇ।
ਅੱਛਾ ਜੀ।
ਇੱਥੇ ਅਸੀਂ ਸ਼ਾਪਿੰਗ ਵੀ ਕਰਾਂਗੇ।
ਹੋਰ
ਦੇਖੀ ਆਂਟੀ ਵੀ
ਮੇਲ ਜਿਹਦਾ ਮੇਲਾ ਉਹ ਵੀ ਸਾਡੇ ਨਾਲੇ ਚੱਲੂ।
ਆਂਟੀ ਵੀ ਆ ਗਈ।
ਹੋ ਕੇ ਆ ਗਈ।
ਆਂਟੀ ਕਰਾਉਣ ਵਾਸਤੇ।
ਮਾਮੇ ਲੋ ਸਮਾਨ ਜਾ ਦੂਜੀ ਮੈਂ ਤਾਂ ਇੰਤੇ ਕਹਿੰਦੀ ਮਾਮੇ ਕਿੱਧਰ ਦੀ ਫੜ ਲੈ, ਤੂੰ ਸੁਣੀ ਨਹੀਂ ਹੈਗਾ।
ਫਿਰ ਤੂੰ ਹਾਕ ਮਾਰ ਦਿੰਦੀ, ਹਾਕ ਮਾਰ ਦਿੰਦੀ, ਫੜ ਲੈਂਦੇ।
ਸਬਜ਼ੀ ਉੱਥੇ।
ਹਾਂਜੀ, ਅਸੀਂ ਰੈਡੀ ਸ਼ੈਡੀ ਹੋ ਕੇ ਹਨਾ ਤੇ ਸਾਡੀ ਭਰਜਾਈ ਨੂੰ ਲੈ ਕੇ ਅੱਜ ਮੇਲਾ ਦਿਖਾਉਣ ਚੱਲੇ ਆ।
ਨਮਾਦੇ ਦਾ।
ਜੱਸੀ ਭੈਣ ਤੇ ਉਧਰ ਹਰਪ੍ਰੀਤ ਬੈਠੀ ਆ।
ਦੇਖਦੇ ਹੀ ਨਹੀਂ।
ਮੰਗਾ ਗਿਆ ਹੋਇਆ ਬਾਜ਼ਾਰ 'ਚ ਸਮਾਨ ਲੈਣ।
ਜੀ, ਅੱਜ ਅਸੀਂ ਕਰਦੇ ਸਾਡਾ ਨੈਕਸਟ ਵਲੌਗ।
ਉਹ ਤਾਂ ਹੋ ਗਿਆ ਜੀ, ਨੈਕਸਟ ਵਲੌਗ ਤਾਂ ਹੋ ਗਿਆ।
ਲੱਡੂ ਪਿੱਛੇ ਰਹਿ ਗਿਆ ਸੀ, ਪਹਿਲਾਂ ਬੋਲਿਆ ਨਹੀਂ।
ਲੁਕਿਆ ਰਹਿ ਗਿਆ।
ਵਿਚਾਰਾ ਇਹ ਤਾਂ ਕਿ ਜਦੋਂ ਕੈਮਰਾ ਆਉਂਦਾ ਇਹੀ ਗੱਲ ਕਹਿਣਾ ਨਹੀਂ ਤੇ ਬਲੌਗ ਖਤਮ ਹੋਣ ਵਾਲਾ ਹੋਵੇ।
ਉਹੀ ਤਾਂ ਹੈਗਾ।
ਉਸ ਨੂੰ ਫਿਰ ਪਤਾ ਰੋਟੀ ਖਾਧੀ ਹੋਈ ਇੱਕ ਪਰਾਂਠਾ।
ਉੱਥੇ ਜਾ ਕੇ ਚੀਜ਼ੀਆਂ ਖਾਇਓ।
ਖਾਈ ਆ ਇਹਨੂੰ ਫਿਰ ਵੀ ਇੱਕ ਰੋਟੀ ਖਾਣੀ ਮੈਨੂੰ ਫਿਰ ਵੀ।
ਅਸੀਂ ਬਾਜ਼ਾਰ 'ਚ ਖੜੇ ਆ, ਮੰਗਾ ਸਮਾਨ ਲੈਣ ਗਿਆ ਹੋਇਆ ਤੇ ਅੱਜ ਤੁਹਾਨੂੰ ਦਿਖਾਵਾਂਗੇ ਨਮਾਦਿਆਂ ਦਾ ਮੇਲਾ।
ਕੋਈ ਦਿਨ ਬਾਹਰ ਨਹੀਂ।
ਹੁਣ ਤੇ ਨੌ ਦੀ ਲੈ ਵੀ ਠੀਕ ਬੈਠੀ ਆ, ਹੁਣ ਤਾਂ ਨਹੀਂ ਉਲਟੀ ਆਉਂਦੀ ਹੈਗੀ ਵਿਆਹ ਵਾਂਗੂ ਯਾਰ ਚ।
ਉਦੋਂ ਤਾਂ ਕਹਿੰਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਉਲਟੀ ਵਾਲੇ।
ਘਬਰਾਹਟ ਉੱਠ ਜਾਂਦੀ ਹੈ ਮਨ 'ਚ ਹਨਾ।
ਹਾਂਜੀ, ਆਪਾਂ ਨਮਾਦਿਆਂ ਦੇ ਮੇਲੇ ਤੇ ਪਹੁੰਚ ਚੁੱਕੇ ਹਾਂ ਤੇ ਮੱਥਾ ਟੇਕ ਲਿਆ। ਮੱਥਾ ਟੇਕਣ ਤੋਂ ਬਾਅਦ ਸਾਡੇ ਇਹ ਛੋਟੀ ਜਿਹੀ ਬੱਚੀ ਨਜ਼ਰ 'ਚ ਆਈ ਹੈ ਨਾ, ਤੇ ਮੈਂ ਕਿਹਾ ਚਲੋ ਵੀ ਵਿਚਾਰੀ ਮਿਹਨਤ ਕਰ ਰਹੀ ਆ ਹੈ ਨਾ, ਤੇ ਆਪਾਂ ਦੇਖ ਲਈਏ ਖੜ੍ਹ ਕੇ, ਕੁਛ ਹੈਲਪ ਹੋ ਜਾਂਦੀ ਆ ਬੰਦੇ ਦੀ ਹੈ ਨਾ। ਮੰਗਣ ਨਾਲੋਂ ਚੰਗਾ ਕਿ ਆਪਾਂ ਮਿਹਨਤ ਕਰਕੇ ਖਾਈਏ। ਦੇਖ ਲਓ ਛੋਟੀ ਜਿਹੀ ਕੁੜੀ ਦੇ ਵਿੱਚ ਕਿੰਨੀ ਹਿੰਮਤ ਆ, ਇੱਕ ਰੱਸੇ ਉੱਤੇ ਤੁਰਦੀ ਆ ਤੇ ਫਿਰ ਉਹਨੇ ਟਾਇਰ ਲਿਆ, ਟਾਇਰ ਦੇ ਉੱਤੇ ਤੁਰੀ ਉਹ ਹੈ ਨਾ। ਆਪਣੀ ਜਾਨ ਦਾ ਰਿਸਕ ਚੱਕ ਕੇ ਇਹ ਕੁੜੀ ਆਪਾਂ ਨੂੰ ਦਿਖਾਉਂਦੀ ਆ ਹੈ ਨਾ। ਇਹਦੀ ਮਿਹਨਤ ਨੂੰ ਸਲਾਮ ਆ। ਮੰਗਣ ਨਾਲੋਂ ਚੰਗਾ ਕਹਿੰਦੇ ਕੁਛ ਕਰਕੇ ਖਾ ਲਓ। ਉਹ ਅੱਜ ਇਹ ਕੁੜੀ ਨੇ ਦਿਖਾਇਆ, ਬਹੁਤ ਵਧੀਆ ਲੱਗਿਆ ਇਸ ਕੁੜੀ ਦੀ ਹਿੰਮਤ ਨੂੰ ਦੇਖ ਕੇ। ਕਰਕੇ ਖਾਣ 'ਚ ਕੋਈ ਸ਼ਰਮ ਨਹੀਂ ਹੈਗੀ। ਤੇ ਆਪਾਂ ਤੁਹਾਨੂੰ ਅੱਜ ਨਮਾਦਿਆਂ ਦਾ ਮੇਲਾ ਦਿਖਾਉਂਦੇ ਹਾਂ, ਕਿਉਂਕਿ ਕਾਫੀ ਦਿਨਾਂ ਬਾਅਦ ਹੈ ਨਾ ਆਪਾਂ ਬਾਹਰ ਨਿਕਲੇ। ਮੈਂ ਕਿਹਾ ਚਲੋ ਬਲੌਗ ਬਣਾ ਲੈਂਦੇ ਹਾਂ ਤੇ ਅੱਜ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਛੰਨਾ ਮੇਰੇ ਤਾਏ ਦੀ ਬੇਟੀ ਆ, ਸਾਡੀ ਵੱਡੀ ਭੈਣ, ਤੇ ਉਹ ਕਹਿੰਦੀ ਵੀ ਜ਼ਰੂਰ ਆਇਓ ਮੇਲੇ 'ਤੇ। ਤੇ ਫਿਰ ਵਿੱਕੀ ਹੋਰੀ ਕਹਿੰਦੇ ਵੀ ਚਲੋ ਕੋਈ ਨਾ, ਵੀ ਆਪਾਂ ਜਾ ਆਉਂਦੇ ਹਾਂ, ਮੇਲਾ ਦੇਖ ਆਉਂਦੇ ਹਾਂ। ਤੇ ਫਿਰ ਅੱਜ ਅਸੀਂ ਇੱਥੇ ਮੇਲਾ ਦੇਖਣ ਆਏ ਹਾਂ ਸਾਰੇ ਜਣੇ, ਮੰਗਾ, ਅਰਸ਼, ਮੱਘਰ ਭਾਜੀ, ਹਰਪ੍ਰੀਤ ਸਾਹਿਬ, ਮੈਂ, ਜਸਨੀਤ, ਜੱਸੀ ਭੈਣ, ਸਾਰੇ ਜਣੇ। ਉਹ ਜਾ ਰਹੇ ਨੇ, ਉਹ ਤਾਂ ਮਾਮੀ ਭਾਣਜਾ ਮੂਹਰੇ ਮੂਹਰੇ। ਕੋਈ ਨਾ ਪੁੱਤ, ਹੁਣ ਇੱਥੇ ਹੋਟਲ 'ਚ ਬੈਠਾਂਗੇ। ਉਹ ਦੇਖੀ ਉਹ ਕਿੱਧਰ ਜਾ ਰਹੇ ਨੇ, ਕਿੱਧਰ ਜਾ।
ਮੇਲੇ ਦੀ ਸਪੈਸ਼ਲ ਪਾਥੀ।
ਕੀ ਕਰੇਗਾ? ਹਵਾ ਨਹੀਂ ਭਰੀ ਜਾਣੀ ਐਡੇ ਵੱਡੇ।
ਚਲੋ, ਉਧਰ ਚਲੋ।
ਕਹਾਂ ਮੰਗੇ
ਨਾ ਭਾਈ। ਪਾਪਾ ਦੀ ਬਣਵਾਓ ਫੜ ਕੇ।
ਮੈਂ ਤਾਂ ਜੋਨਾ ਕਰਾ ਕੇ ਆਇਆ, ਜੋਨੀ ਨਾਲ ਹੋ ਗਈ ਮੇਰੀ ਡੀਲ।
ਕਰੋ, ਕਰੋ, ਕਰੋ।
ਇੱਥੋਂ ਲੈ ਕੇ
ਐਨਕਾਂ ਵਾਲੇ, ਪਰਸ ਵਾਲੇ, ਬੈਲਟ ਵਾਲੇ ਕੱਢਣੇ ਆ।
ਨਾ ਹੁਣ ਆਇਆ ਉਧਰ ਜਦੋਂ।
ਉਹ ਲੰਘ ਰਹੇ ਤੇ।
ਬਾਅਦ ਹੋਇਆ।
ਉਹ ਟਰਾਲੇ ਵਾਲਾ।
ਅੱਛਾ, ਉਹਦਾ ਮਰ ਗਏ ਦੋਵੇਂ।
ਹਾਏ।
ਹੋਰ ਉਹ ਕਿਵੇਂ? ਕੁੜੀਆਂ, ਦੋਵੇਂ ਕੁੜੀਆਂ ਮਰ
ਕਾਹ ਤੇ
ਉਹ ਟਰਾਲੇ ਟਰਾਂਸਫਾਰਮ ਚ ਮਾਰੀ ਆ, ਪਤਾ ਨਹੀਂ ਕੀ ਹੋਇਆ।
ਕੁੜੀਆਂ ਕਾਚਤੀਆਂ।
ਟਰਾਲਾ ਤਾਂ ਨੀ ਚਲਾ ਰਹੀਆਂ ਨੇ ਕਿਤੇ।
ਕੁੜੀਆਂ ਕਾਚਤੀਆਂ ਲਾਡੀ।
ਬਲੌਗ ਬਣ ਰਿਹਾ।
ਹੋਰ।
ਲਾਡੀ ਕਾਚ।
ਆਓ ਵੱਧ ਤੋਂ ਵੱਧ ਸਟੈਂਡ 'ਚ ਭੱਜੋ, ਭੱਜੋ, ਭੱਜੋ।
ਲਾਡੀ ਨੇ ਲਿਆ ਇੱਥੇ ਸਟੈਂਡ, ਕਾਰ ਸਟੈਂਡ। ਤਾਂ ਹੀ ਤਾਂ
ਕੁੜੀਆਂ ਕਾਚ ਕਹਿ ਰਿਹਾ ਸੀ ਲਾਡੀ।
ਮੂਹਰੇ ਆ ਗਈਆਂ ਹੋਣੀਆਂ ਸਕੂਟਰੀ।
ਅੱਛਾ।
ਅੱਛਾ।
ਕੀ ਪਤਾ ਲੱਗਦਾ।
ਵਿੱਚ ਚੱਪਤੀਆਂ।
ਉਹ ਕਿੱਧਰ ਵਗ ਗਈ ਜੱਸੀ?
ਦੀਦੀ ਉਹ ਖੜੇ ਉਹਦੇ ਪਿੱਛੇ।
ਉਹ ਕਹਿੰਦੇ ਅੱਗੇ ਲਾ ਲਓ ਕਹਿੰਦੀ।
ਅੱਛਾ।
ਹਾਂ।
ਅੱਛਾ, ਅੱਛਾ।
ਉਹ ਕਰਾਉਣ ਜਾ ਰਹੀ ਹੋਣੀ।
ਆ ਇੱਧਰ ਤਾਂ ਘੱਟੇ ਆ ਹਲੇ।
ਆ ਸੜਕ।
ਕਿਸੇ
ਇਹ ਵੀ ਚੰਨਾ ਨੂੰ ਜਾਲ।
ਦੇਖੋ ਜੀ, ਖਾ ਕੇ ਰੋਟੀਆਂ ਪੈ ਗਏ ਡੱਡਰੀਆਂ ਵਾਂਗੂ ਰੱਜ ਕੇ। ਅਸੀਂ ਪਹੁੰਚ ਗਏ ਸਾਡੀ ਭੈਣ ਕੋਲ ਛੰਨਾ। ਆ ਛੋਟਾ ਜਿਹਾ ਮੇਰਾ ਭਾਂਜਾ, ਆ ਮਾਸੀ ਯਾਰ ਭਾਂਜਾ। ਹੁਣ ਮੈਨੂੰ ਇਹਨਾਂ ਚੋਂ ਐ ਦੱਸ ਦੋ ਵੀ ਛੋਟਾ ਕਿਹੜਾ ਲੱਗਦਾ ਇਹਨਾਂ ਚੋਂ। ਰੋਟੀਆਂ ਰੂਟੀਆਂ ਖਾ ਕੇ ਅਸੀਂ। ਇਹ ਹੈਗਾ ਪੁਰਾਣਾ ਘਰ ਇੱਧਰ, ਤੇ ਇੱਧਰ ਹੁਣ ਭੈਣ ਉਰਾਂ ਨੇ ਕੋਠੀ ਪਾ ਲਈ।
ਬਹੁਤ ਸੋਹਣੇ ਹੁੰਦੇ ਤੇ ਉਹ ਚਵਾਰੇ ਤੇ ਜਿਹੜੇ ਉਹ ਜੱਸੀ ਭੈਣ ਹੋਰਾਂ ਦੇ ਚਵਾਰਾ ਹੁੰਦਾ ਤੀ।
ਅੱਛਾ ਜੀ।
ਆਹ ਸਾਰਾ ਕੋਠਾ ਮੇਲੇ ਵੇਲੇ ਲਿਪ ਕੇ ਰੱਖਦੇ।
ਇਹ ਪਹਿਲਾਂ ਤੁਸੀਂ ਇੱਧਰ ਵਾਲੇ ਘਰ 'ਚ ਹੀ ਆਉਂਦੇ ਹੁੰਦੇ ਫਿਰ?
ਇੰਨਾ ਵਧੀਆ। ਹਾਂ, ਨਾ ਰਹਿੰਦੇ ਤਾਂ ਇਹ ਇੱਥੇ ਹੀ ਹੁੰਦੇ ਤੇ ਉਰੇ ਕਮਰੇ ਹੁੰਦੇ ਤੇ।
ਅੱਛਾ ਜੀ। ਅੱਛਾ।
ਉਹ ਉੱਥੇ ਜੱਸੀ ਭੈਣ ਹੋਰਾਂ ਦੇ ਬੈੱਡ ਹੁੰਦੇ ਤੇ ਉੱਪਰ ਉਹ ਰਸੋਈ ਹੁੰਦੀ ਤੀ। ਆ ਤਾਂ ਆ ਵਿਹੜਾ ਹੀ ਹੁੰਦਾ ਤੀ।
ਉਹ ਉੱਥੇ ਬਾਪੂ ਦੀ ਸੀ, ਉਹ ਪਰਲਾ ਕਮਰਾ ਬਾਪੂ ਦਾ ਸੀ, ਆ ਵਿਹੜਾ ਸੀ।
ਹਾਂਜੀ, ਉਹ ਦੇਖਿਆ ਸੀ।
ਇੱਥੇ ਪੁਰਾਣੇ ਕਮਰੇ ਤੇ ਜਿੱਥੇ ਅਸੀਂ ਪਹਿਲਾਂ ਰਹਿੰਦੇ ਤੇ ਉਹ ਢਾਹ ਕੇ ਹੁਣ ਨਵਾਂ ਬਣਾ
ਹਾਂ, ਇੱਥੇ ਭੈਣ ਉਰਾਂ ਦਾ ਕਮਰਾ ਹੁੰਦਾ ਤੀ, ਬਰਾਂਡਾ ਹੁੰਦਾ ਤੀ, ਲੁੱਬੀ ਜਿਵੇਂ ਆਪਣੇ ਉੱਭਿਆ ਘਰ ਆ
ਆਏ ਤੀ।
ਹਾਂਜੀ।
ਹਾਂ, ਉਵੇਂ ਤੀ, ਹਾਂ।
ਉਵੇਂ ਹੁੰਦਾ ਤੀ। ਹਾਂ, ਉਵੇਂ ਹੁੰਦਾ ਤੀ ਸਾਰਾ।
ਅੱਛਾ।
ਫਿਰ ਉਹ ਢਾਹ ਕੇ ਉਰੇ ਕੋਠੀ ਬਣ ਗਈ। ਹੁਣ ਉਹ ਢਾਹ ਕੇ ਵਿਹੜਾ ਬਣਾ ਦਾਂਗੇ ਅਸੀਂ, ਨਾ ਇਹ ਅਸੀਂ ਭੈਣੇ ਸੰਦਾਂ ਵਾਲਾ ਕਰ ਲਾਂਗੇ।
ਭਾਈ ਉਹਦਾ ਘਰ ਹੁਣ ਕਹਿੰਦੇ ਸਾਡੇ ਭਾਣਜੇ ਨੂੰ ਸਾਕ ਕਰਾ ਦੇ ਨਾ।
ਉਹ ਤਾਂ ਪੁਰਾਣੀਆਂ ਯਾਦਾਂ ਨੇ, ਦੇਖ ਦੇਖ ਤੁਹਾਨੂੰ ਯਾਦ ਆਉਂਦਾ ਹੋਣਾ ਵੀ ਅਸੀਂ ਇੱਥੇ ਖੇਡਦੇ ਹੁੰਦੇ ਸੀ।
ਹਾਂ। ਹੋਰ ਆ ਦੇਖ ਚੁੱਲ੍ਹੇ ਹਾਰੇ।
ਹੁਣ ਨਵਾਂ ਘਰ ਬਣ ਗਿਆ, ਨਵੇਂ ਚ ਯਾਦਾਂ ਬਣਨਗੀਆਂ।
ਉਹ ਤਾਂ ਵੀਡੀਓ ਜੀ ਕਰੇ ਉੱਥੋਂ ਇੰਨੀ ਸੋਹਣੀ ਉਹ ਆਵੇ, ਉਹ ਓਟੇ ਕੋਲ ਬੰਦਾ ਉੱਠੇ ਹਨਾ, ਰੋਟੀ ਰੂਟੀ ਬਣਾਵੇ ਵੀਡੀਓ ਕਰਦੇ ਹੋਏ।
ਹਾਂਜੀ। ਉਹ ਤਾਂ ਕਿੰਨਾ ਸੋਹਣਾ ਬਣਿਆ ਹੋਇਆ।
ਹਾਂ, ਚੁੱਲ੍ਹਾ ਹੁੰਦਾ ਸੀ।
ਗਾਲੀ ਕਰਨ ਵਾਲੀਆਂ ਕਰਕੇ ਗਲੀਆਂ ਤੇ ਵੀਡੀਓ ਬਣਾਉਣ ਲੱਗ ਜੇ।
ਇੱਥੇ ਇੰਦਰੀ ਜੀਜਾ ਜਿੱਥੇ ਆ ਪੈਪ ਜਿਹਾ, ਇੱਥੇ ਕੁਰਸੀ ਡਾ ਕੇ ਬੈਠਾ ਹੁੰਦਾ ਸੀ, ਉਹ ਮੂਲੀਆਂ ਵਾਲੀਆਂ ਕੱਟਦਾ ਉਹ ਬਹਿ ਕੇ, ਚਟਣੀ ਚੁਟਣੀ ਕੁੱਟਦੇ ਜਦੋਂ ਗੋਪੀ ਜੀਜਾ ਉਹ ਕਰਦਾ ਹੁੰਦਾ ਸੀ, ਆਈਸਕ੍ਰੀਮ ਜਮਾਉਂਦਾ ਹੁੰਦਾ ਸੀ ਉਹ ਕਾਜੂ ਬਦਾਮ ਸੁਨਹਿਰੇ ਚ ਕੁੱਟ ਕੇ ਫੇਰ ਉਹ ਕਰਦਾ ਹੁੰਦਾ ਸੀ ਉਹ।
ਅੱਛਾ ਜੀ। ਅੱਛਾ। ਅੱਛਾ, ਉਹਦੇ ਵਿੱਚ ਪਾਉਂਦੇ, ਆਈਸਕ੍ਰੀਮ ਵਿੱਚ ਪਾ ਕੇ ਫਿਰ ਬਣਾਉਂਦੇ।
ਹਾਂ, ਬਹੁਤ ਵਧੀਆ ਆਈਸਕ੍ਰੀਮ ਜਮਾਉਂਦਾ ਹੁੰਦਾ ਸੀ ਉਹ।
ਹਾਂਜੀ, ਇੱਧਰ ਵੀ ਸਾਰੇ ਕੋਠੀਆਂ ਪੈ ਰਹੀਆਂ ਨੇ।
ਇਹ ਇਹਨਾਂ ਦੇ ਚਾਚੇ ਦਾ ਘਰ ਆ ਇੱਧਰ।
ਅੱਛਾ।
ਇੱਥੇ ਤਾਂ ਪਹਿਲਾਂ ਹੋਰ ਘਰ ਜਾ ਹੁੰਦਾ ਸੀ ਇੱਕ, ਫਿਰ ਉਹ ਉਹਨਾਂ ਨੇ ਲੈ ਲਿਆ ਹੁਣ ਸਾਰਾ ਇੱਕ ਬਣ ਸਾਰਿਆਂ ਦੇ।
ਇਹ ਵੀ ਸਾਰਿਆਂ ਨੇ ਉੱਚੇ ਚੱਕ ਚੱਕ ਪਾਏ ਹੋਏ ਨੇ, ਤਾਂ ਹੀ ਇੰਨੇ ਉੱਚੇ ਉੱਚੇ ਲਾਏ ਨੇ।
ਹੂੰ। ਇੱਕ ਗੇਟ ਇੱਧਰ ਆ ਗਿਆ, ਬੀਹੀ ਆ ਗਈ ਇੱਧਰ ਜੀ ਇਹਨਾਂ ਦੀ। ਲਾਡੀ ਕੇ ਪਿੰਡ ਆਏ ਹੋਏ ਆ ਆਪਾਂ।
ਹਾਂ ਹਾਂ।
ਇੰਨੀ ਵਾਰ ਮੈंने ਕੋਕੋ ਕੋਕੋ ਤੁਸੀਂ ਮੈਨੂੰ ਦੱਸਦੇ ਹੁੰਦੇ ਹੋ ਮੈਨੂੰ ਲੱਗਦਾ ਹਨਾ, ਆਪਾਂ ਵੀ ਭੁੱਲ ਗਏ।
ਹੋਰ ਕੋਕੋ ਆਦਾ ਨਾ ਕੋਕੋ।
ਕਿਤੇ ਹੋਰ ਮਗਰ ਪਾ ਲਓ।
ਕੋਕੋ।
ਹੌਲੀ ਬੋਲ ਜਸਨੀ ਜਾਏ। ਕੋਈ ਨਾ ਕੋਈ ਹੁੰਦਾ, ਉਹਦੀ ਮੰਮੀ ਤੇ ਬਿਨਾਂ ਨਹੀਂ ਆਉਂਦਾ ਕੋਕੋ ਆ ਜਾ ਕੋਕੋ।
ਅੱਛਾ। ਕੋਕੋ।
ਉਹ ਤੋਂ ਬਿਨਾਂ ਨਹੀਂ ਆਉਣਾ ਤੁਹਾਡੇ ਹੁਣ।
ਕੋਕੋ Coco coco coco
ਕਿਤੇ ਕੋਮਲ ਨਾ ਆ ਜੇ ਤੁਹਾਡੇ ਵਾਲੀ।
coco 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 ਕੋਕੋ ਆਇਆ ਨੀ?
ਭੌਂਕਦੇ ਦੇਖੀ ਵੀ ਮੈਨੂੰ ਬੁਲਾ ਰਹੇ ਨੇ।
ਚਲੋ।
ਚਲੋ ਅੰਦਰ, ਕਿਤੇ ਅਗਲਾ ਡਾਂਗ ਲੈ ਕੇ ਗੱਲ ਪੈ ਜੇ।
ਨਾ ਆਏ ਕਾਹਨੂੰ, ਉਹਦਾ ਜੇ ਉਹ ਆਊਗੀ ਨਾ ਨਾਲ ਆਂਟੀ,
ਅੱਛਾ ਜੀ। ਹਾਂਜੀ।
ਫਿਰ ਆ ਜੂਗੀ ਇਹਦੇ ਨਾਲ ਵੀ।
ਦੇਖੀ ਆ ਹੁਣ ਮਸ਼ੀਨ ਕਿੱਡੀ ਕੁ ਲੱਗਦੀ ਆ, ਹੁਣ ਬਾਹਲੀਆਂ ਵੱਡੀਆਂ ਵੱਡੀਆਂ ਜੀਆਂ ਆਉਣ ਲੱਗ ਗਈਆਂ।
ਨਹੀਂ, ਭੱਜਦੀ ਬਹੁਤ ਹੈ ਇਹ ਮਸ਼ੀਨ, ਘੁੰਮਦੀ ਬਹੁਤ ਆ, ਨਵੀਆਂ ਮਸ਼ੀਨਾਂ ਨਾਲ ਵੱਧ ਘੁੰਮਦੀ ਆ ਇਹ।
ਹਾਂ। ਹਾਂ, ਸਾਡੇ ਵੀ ਹੈਗੀ ਆ।
ਫੇਰ
ਸਾਡੇ ਤਿੰਨ, ਇਹਦੇ ਨਾਲ ਦੀ ਵੀ ਰੱਖ ਰਹੀ ਆ, ਉਦੋਂ ਵੱਡੀ ਵੀ, ਉਦੋਂ ਵੱਡੀ ਵੀ।
ਅਸੀਂ ਕਹਿੰਦੀ ਮੈਂ ਕੋਕੋ ਦੇਖਣੀ ਆ, ਕਹਿੰਦੀ ਮੈਂ ਕਹੀ ਦੀ ਆ ਉਹਨੂੰ ਕਹਿ ਤੇਰੀ ਆਂਟੀ ਨੂੰ
ਕੋਕੋ ਉਰੀ ਆਊਗਾ। ਹੈਲੋ, ਕਰੀ ਆਂਟੀ ਮੜੀ ਕੋਕੋ ਨੂੰ ਲੈ ਗਈ ਸਾਡੇ।
ਕਹਿੰਦੀ ਜਵਾਕ ਆ।
ਹਾਂ, ਜਵਾਕ ਹੈ ਅਸੀਂ ਮਿਲਣਾ।
ਬਸ ਬਸ।
ਬੇ ਬਸ।
ਮੈਂ ਕਹਾਂ ਜਾਊਂ, ਕਹਾਂ ਉਹ ਮੇਰੇ ਪਸੰਦ ਵਾਲਾ ਸ਼ਹਿਰ ਨੂੰ ਲੱਗ ਜਾਂਦੀ।
ਨਾ ਪੜਦੀ ਨਹੀਂ ਹੈਗੀ ਉਹ ਤਾਂ ਬੇਟਾ ਤੇ ਚੜ ਜੂਗੀ, ਤਾਂ ਚੜ ਜੂਗੀ।
ਨਹੀਂ, ਬਸ ਮਰਜ਼ੀ ਤੇ ਚੜ ਜੂਗੀ।
ਜਿਹੜਿਆਂ ਨੇ ਬੁਲਾਈ ਆ ਉਹਨਾਂ ਨੂੰ ਆਹੀ ਕਮਰੇ 'ਚ ਬਿਠਾ ਕੇ ਉੱਪਰੋਂ ਆਪਾਂ ਗੇਟ ਲਾ ਕੇ ਉੱਧਰ ਬਹਿ ਜਾਂਗੇ।
ਮੈਂ ਤੁਹਾਡੇ
ਕਹਿੰਦੀ ਮੈਨੂੰ ਖੇਸ ਦੇ, ਮੈਂ ਖੇਸ ਲੁਕ ਜੂਗੀ ਛੇਤੀ ਕਰਕੇ।
ਖੇਸ ਇਸੇ ਵਾਸਤੇ ਰੱਖਿਆ ਹੋਇਆ। ਬੇ ਬੱਸ ਲੈ ਕੇ ਨਾ ਆਈ ਸੁੱਖੀ।
ਉਰਾਂ ਲਿਆਉਣ ਦੇ ਕੋਈ ਨਾ, ਪਰ ਕਹਿੰਦੀ ਮੈਂ ਦੇਖਣੀ ਆ ਛੇਤੀ। ਨਾ ਨਾ, ਬੁਲਾ ਬੁਲਾ ਬਾਈ ਬੁਲਾ, ਹੁਣ ਤਾਂ ਬੁਲਾਵਾਂਗੇ।
ਆਹੀ ਵਿਹੜੇ 'ਚ ਰੱਖ ਲਿਓ।
ਹਾਂ ਬੁਲਾਓ ਹੁਣ ਦੇਖੀ।
ਆਹੋ ਬੁਲਾਓ ਬੁਲਾਓ।
ਘਰੇ ਜੇ ਸਹਿ ਵੀ ਆ ਜੇ ਤੁਹਾਡੇ ਪਿੱਛੇ ਲੁਕ ਜਾਂਦੀ ਆ।
ਹਾਂ, ਆਪਦੇ ਤੋਂ ਤਾਂ ਤੁਸੀਂ ਭੱਜ ਲੈ ਕੇ ਤਾਂ ਨਹੀਂ ਆਇਆ।
ਬਾਹਰ ਖੋਲ ਦਿੰਦਾ। ਨਹੀਂ, ਉਹਦਾ ਬਾਹਰ ਖੋਲ ਕੇ ਆਇਆ।
ਆਂਟੀ ਤੋਂ ਬਿਨਾਂ ਨਹੀਂ ਆਉਂਦੀ।
ਹਾਂ।
ਸਾਹਿਬ ਕੁਛ ਨਹੀਂ ਕਹਿੰਦੀ।
ਓਹੋ, ਉਹ ਦੇਖੋ, ਉਹ ਕਹਿੰਦਾ ਪਹਿਲਾਂ ਤਾਂ ਠਾਕਾ ਮਾਰ ਕੇ ਬਾਹਰ ਚ ਖੜ ਕੇ ਕੋਕੋ ਕੋਕੋ ਕਰਕੇ ਫੇਰ ਕਹਿੰਦਾ
ਉਹ ਬਾਹਰ ਨਹੀਂ ਆਉਂਦੀ, ਉਹ ਤਾਂ ਡਰਦੀ ਏ ਆ।
ਲੈ ਆ ਜਾ, ਲੈ ਚਾ ਚਾ।
ਕੋਕੋ ਹੈ।
ਇਹ ਵੀ ਸਾਹਿਬ ਦੇ ਨਾਲ ਲੱਗੀ ਚੌਂ ਚੌਂ।
ਚੌਂ ਚੌਂ ਨਹੀਂ ਨੱਸ ਲਾਇਆ।
ਦੇਖੀ ਇੰਨਾ ਕੁ ਬਾਹਰ ਖੋਲ ਕੇ ਦੇਖ ਲੈ, ਆਈ ਨਹੀਂ ਆਉਂਦੀ।
ਇਹ ਨਹੀਂ ਆਉਂਦੀ ਬੜੇ, ਇਹ ਤਾਂ ਬਾਹਲਾ ਡਰਦੀ ਆ।
ਇਹਦਾ ਆਏ ਖਾਦੀ ਆ, ਫਲ ਫਰੂਟ ਖਾਦੀ ਆ, ਰੋਟੀ।
ਹਾਂ, ਸਾਲ ਹੋ ਗਿਆ 10 ਦਿਨ ਦਾ ਸੀਗਾ ਪਿਛਲੇ ਸਾਲ। ਉਹ ਦੁਬਾਰੇ ਆਈ ਹੈ।
ਵਿਆਹ ਚ ਆਈ ਆ ਇਹ।
ਦਾਜ ਚ ਆਈ ਹੈ, ਦਾਜ ਚ।
ਆ ਸੁੱਖੀ, ਉਹ ਲਾਡੀ ਚੁੰਡੀਆਂ ਵਾਲਾ ਲਾਲ, ਉਹ ਲਾਡੀ ਦਾ ਡੈਡੀ, ਆ ਸੁੱਖੀ ਦਾ ਡੈਡੀ ਆ ਜੀ, ਤੇ ਆ ਸਾਡੇ ਮਾਸੜ ਜੀ। ਇਹ ਚਾਹੇ ਤੂੰ ਉੱਥੇ ਚਾਹੇ ਇੱਥੇ, ਤੇਰਾ ਬਿਹਾਰ ਤੇਰੇ ਨਾਲ ਆਡਾ। ਹੋਰ ਨਹੀਂ ਨਹੀਂ,
ਨਾ ਦੀਦੀ।
ਚੱਲ ਪਿਆ ਲੈਣ ਦੇਣ।
ਆਏ ਮੈਂ ਹੁਣ ਕਿੱਥੇ ਉੱਤਰਦੀ ਚੜਦੀ, ਮੈਂ ਇੱਕ ਵਾਰ ਉੱਤਰਦੀ। ਆ ਗਿਆ ਫੁੱਲ ਮੁੱਲ ਦਾ ਨਿੰਬੂ ਮੁੱਲ ਆਇਆ ਹਰ ਕੇ ਲਿਆ ਕੇ ਮਾਂ ਬਈ ਨਿੰਬੂ ਦਾ ਪੇਡਾ ਤਾਂ ਲਾ ਸਕੰਜਵੀ ਦੀ ਲੋੜ ਹੈ ਗਾਂ ਗਰਮੀਆਂ ਚ।
ਹੌਲੀ ਹੌਲੀ ਚੱਕ ਕੇ ਸਾਰਾ ਬੇੜਾ ਹੀ ਬਣਾ।
ਸੁੱਖੀ, ਮੇਲੇ 'ਚ ਉਹ ਟਰੈਂਪੋਲੀਨ ਜਿਹੇ ਨਹੀਂ ਹੁੰਦੇ, ਉਹ ਲਿਆ ਕੇ ਲਾ ਦੇ ਤੇਰੀ ਮੰਮੀ ਨੂੰ। ਰੱਸੀਆਂ ਵੜ ਕੇ ਉੱਪਰ ਚੜ ਜਾ ਕਰੂਗੀ ਉਹਦੇ ਤੇ, ਉੱਤਰ ਜਾ ਕਰੂਗੀ ਝੁਲਸ ਕੇ।
ਪੱਤੀਆਂ ਲਵਾ ਕੇ ਤੇ ਉਹਦੇ ਸਟੀਲੀ ਉਹਦੇ ਵਾਲੇ ਸੰਦੂਕ ਤੇ। ਹੁਣ ਤਾਂ ਮਾਂ ਪੁਰਾਣੀਆਂ ਚੀਜ਼ਾਂ ਸਾਂਭਦੇ ਨੇ।
ਸਾਂਭਦੇ ਨੇ ਤਾਂ।
ਸਾਂਭਦੇ ਨੇ, ਨਾਲੇ ਨਿਸ਼ਾਨੀ ਵਜੋਂ ਹੀ ਹੋ ਜਾਂਦੀ ਹੈ ਬਾਈ।
ਸਾਰਾ ਕੁਝ ਸਾਹਮਣੇ।
ਨਾ ਆ ਦੇਖੀ, ਆ ਓਟਾ ਜਿਹਾ ਕਿੰਨਾ ਸੋਹਣਾ ਲੱਗਦਾ, ਵੀਡੀਓ ਜੀ ਕਰੇ ਇਹਦੇ ਤੇ ਖੜ ਕੇ ਗੱਲ ਕਰੇ ਵੀ ਹਾਂ ਹਾਕ ਮਾਰੀ ਆ। ਅੱਛਾ।
ਭੈਣੀ ਅੱਜ ਕੱਲ੍ਹ ਤਾਂ ਬਣਾਈ।
ਭਾਂਡੇ ਲਿਆਉਣੇ ਤੇ ਆਪਾਂ ਨੇ ਫੇਰ ਭਾਂਡੇ ਧਰ ਕੇ ਫੇਰ ਕਰ
ਹਾਂ ਹੋਰ।
ਚਲੋ ਬਈ।
ਚਲੋ ਬੜੋ।
ਸੀਸਾ ਚਾੜ ਲਾ ਤੁਹਾਨੂੰ।
ਬਹਿ ਗਈ ਸਾਰੀ ਸੰਗਤ।
ਆ ਉੱਪਰ ਨੂੰ ਕਰਦੀ।
ਰਹਿ ਗਿਆ ਮੇਰਾ ਪਰਸ।
ਕੌਣ?
ਤੇਰਾ ਪਰਸ ਚੱਕ ਲਿਆ, ਤੂੰ ਤਾਂ ਛੱਡਿਆ ਆਇਆ ਤੀ।
ਆਹ ਘਰ ਵੀ ਸਾਡੇ ਚਾਚੇ ਕੇ ਨੇ, ਉਹ ਕੋਠੀ ਜੀ, ਉਹ ਗੁਰਦੁਆਰੇ ਕੋਲੇ ਵੀ ਸਾਡੇ ਚਾਚੇ ਕੇ ਨੇ।
ਮੇਰੀ ਮਾਈ।
ਇਹ ਆਹ ਘਰ ਸਾਡੇ ਸਕੇ ਚਾਚੇ ਕਾ ਬਾਈ, ਜਿਹੜੀ ਆਹ ਕੋਠੀ ਪਹਿਲੀਓ ਆਊਗੀ ਅੱਗੇ। ਹਾਂ, ਇੱਧਰ ਸਾਈਡ ਤੇ, ਇੱਧਰ ਸਾਡੇ ਡੰਗਰਾਂ ਵਾਲਾ ਬਸਤੀਆਂ ਇੱਥੇ।
Bye bye. ਕਿੱਥੇ ਆ? ਸਤਿ ਸ਼੍ਰੀ ਅਕਾਲ। ਆ ਜਾ ਚੱਲੀਏ। ਹੈ।